ਪਟਿਆਲਾ 'ਚ ਮੁੜ ਤੋਂ ਬੇਅਦਬੀ ਦੀ ਕੋਸ਼ਿਸ਼ ਹੋਈ ਹੈ। ਨੇਪਾਲ ਵਾਸੀ ਇੱਕ ਸ਼ਰਾਬੀ ਨੌਜਵਾਨ ਜੁੱਤੀਆਂ ਸਣੇ ਗੁਰਦੁਆਰਾ ਸਾਹਿਬ 'ਚ ਦਾਖਲ ਹੋਇਆ ਹੈ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਵਾਲੇ ਕਮਰੇ ਦਾ ਦਰਵਾਜ਼ਾ ਖੋਲ੍ਹਣ ਦੀ ਕੋਸ਼ਿਸ਼ ਕੀਤੀ ਹੈ, ਜਿਸ ਨੂੰ ਕਿ ਸੰਗਤ ਨੇ ਦਬੋਚ ਲਿਆ ਅਤੇ ਉਸ ਦੀ ਕੁੱਟਮਾਰ ਕੀਤੀ ਗਈ।
ਸਾਡੇ ਲੇਡੀ ਨੇ ਦੇਖ ਲਿਆ ਵੀ ਬੰਦਾ ਜੁੱਤੀਆਂ ਪਾ ਕੇ ਅੰਦਰ ਆ ਗਿਆ। ਫਿਰ ਅਸੀਂ ਜੇ किसी ने बुलाया ना, पैसा दिया ना उसने, टाइम ला दी।
ਵਗੈਰਾ ਲੱਗਿਆ ਵੀ ਆਪਣੇ ਅੰਦਰ?
ਨਹੀਂ, ਸਾਡੇ ਸੀਸੀਟੀਵੀ ਤੇ ਖਰਾਬ ਹੈ ਇਸ ਟਾਈਮ, ਇੱਥੇ ਲੈਣੇ ਇੱਥੇ।
ਬਾਕੀ ਫੜਿਆ ਉੱਪਰੋਂ ਹੈ।
ਫੋਨ ਦੇ ਵਿੱਚ ਵੀਡੀਓ ਕਰ ਕੈਮਰਾ।
ਫੋਟੋ ਹੈਗੀ ਮੇਰੇ ਕੋਲ ਉੱਪਰ ਦੀ ਫੋਟੋ ਹੈਗੀ।
ਹਾਂ, ਬਸ ਠੀਕ।
ਜਾਣਕਾਰੀ ਮੁਤਾਬਕ ਪਟਿਆਲਾ ਦੇ ਤਿਰਪੜੀ ਵਿਚਲੇ ਪ੍ਰੀਤਨਗਰ ਵਿੱਚ ਗੁਰਦੁਆਰੇ ਵਿੱਚ ਬੇਅਦਬੀ ਦੀ ਕੋਸ਼ਿਸ਼ ਨਾਕਾਮ ਕਰ ਦਿੱਤੀ ਗਈ। ਇਸ ਗੁਰਦੁਆਰੇ ਦੀ ਉੱਪਰਲੀ ਮੰਜ਼ਿਲ ਤੇ ਸ਼ਰਾਬੀ ਹਾਲਤ 'ਚ ਇੱਕ ਨੌਜਵਾਨ ਜੁੱਤੀਆਂ ਪਾ ਕੇ ਚੜ੍ਹ ਗਿਆ। ਇਸ ਮਗਰੋਂ ਉਸ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਵਾਲੇ ਕਮਰੇ ਦਾ ਦਰਵਾਜ਼ਾ ਖੋਲ੍ਹਣ ਦੀ ਕੋਸ਼ਿਸ਼ ਵੀ ਕੀਤੀ, ਪਰ ਗੁਰਦੁਆਰਾ ਸਾਹਿਬ ਦੇ ਸਾਹਮਣੇ ਬਣੇ ਘਰ 'ਚ ਰਹਿੰਦੇ ਪਰਿਵਾਰ ਵੱਲੋਂ ਸੂਚਨਾ ਦੇਣ ਤੋਂ ਬਾਅਦ ਇਸ ਨੌਜਵਾਨ ਨੂੰ ਤੁਰੰਤ ਕਾਬੂ ਕਰ ਲਿਆ ਗਿਆ। ਇਸ ਤੋਂ ਬਾਅਦ ਰੋਹ 'ਚ ਆਈ ਸੰਗਤ ਨੇ ਉਸ ਦੀ ਕੁੱਟਮਾਰ ਕੀਤੀ ਅਤੇ ਚੌਂਕ 'ਚ ਧਰਨਾ ਵੀ ਦਿੱਤਾ।
ਮੈਂ ਜੀ ਕੀ ਨਾਮ ਹੈ ਅੰਦਰ ਬੈਠਾ ਸੀ ਜੀ, ਸਾਡੇ ਗੁਰਦੁਆਰਾ ਸਾਹਿਬ ਸਹਿਜ ਪਾਠ ਚੱਲ ਰਿਹਾ ਜੀ। ਸਹਿਜ ਪਾਠ ਚੱਲਦੇ ਮੈਨੂੰ ਨਾ ਘਰੋਂ ਫੋਨ ਆਇਆ ਜੀ, ਮੈਂ ਬਾਹਰ ਦੇਖਿਆ, ਮੈਨੂੰ ਮਹੱਲਾ ਨਿਵਾਸੀਆਂ ਨੇ ਕਿਹਾ, ਕਹਿੰਦੇ ਇਹ ਸਾਹਮਣੇ ਕੋਈ ਬੰਦਾ ਕੋਈ ਕੰਮ ਕੁਮ ਕਰਨ ਆਇਆ ਗੁਰਦੁਆਰਾ ਸਾਹਿਬ। ਮੈਂ ਕਿਹਾ ਨਾ ਜੀ, ਕੰਮ ਕੁਮ ਤਾਂ ਕਰਨ ਆਇਆ ਨਹੀਂ ਹੈਗਾ। ਮੈਂ ਉੱਪਰ ਗਿਆ ਨੂੰ ਮੈਂ ਦੇਖਿਆ ਦਰਵਾਜ਼ੇ ਤੋਂ, ਇਹ ਤਾਂ ਨਾ ਓਪੋਜ਼ਿਟ ਜਿਹੜੇ ਗੈਲਰੀ ਹੈ ਨਾ ਆਪਣੀ, ਓਪੋਜ਼ਿਟ ਸੱਚਖੰਡ ਸਾਹਿਬ ਹੈ ਜੀ। ਸ਼ੀਸ਼ੇ ਤੋਂ ਮੈਂ ਦੇਖਿਆ ਉਹਨੂੰ ਕੀ ਨਾਮ ਹੈ, ਮੈਂ ਕਿਹਾ ਇਹ ਕਰਨ ਕੀ ਆਇਆ? ਦੇਖਿਆ ਇਹਨੇ ਬੂਟ ਪਾਏ ਪਏ ਜੀ। ਮੈਂ ਕੁੰਡੀ ਲਾਤੀ ਫਿਰ, ਠੀਕ ਹੈ ਜੀ। ਮੈਂ ਆਪਣੇ ਪ੍ਰਬੰਧਕ ਕਮੇਟੀਆਂ ਨੂੰ ਸਾਰਿਆਂ ਨੂੰ ਫੋਨ ਕਰਨ ਲੱਗ ਗਿਆ ਕਿ ਇਹ ਬੰਦਾ ਅਣਪਛਾਤਾ ਜਿਹਾ ਪਤਾ ਨਹੀਂ ਕੀ ਕਰਨ ਵਾਸਤੇ ਆਇਆ, ਪਤਾ ਨਹੀਂ ਹੈਗਾ, ਇਹਨੇ ਦਾਰੂ ਵੀ ਪੀਤੀ ਵੀ ਹੈ ਇਹਨੇ।
ਤੇ ਫਿਰ ਜੀ?
ਫੇਰ ਕੀ ਮਹਾਰਾਜ, ਫਿਰ ਇਹਨੂੰ ਕੀ ਨਾਮ ਹੈ, ਸਾਡੇ ਕਮੇਟੀ ਮੈਂਬਰ ਆਏ, ਫਿਰ ਇਹਨੂੰ ਨੀਚੇ ਲੈ ਕੇ ਆਏ ਸਾਰੇ ਟੱਪ ਕੇ।
ਕਿ ਉਹਨੇ ਡਰਿੰਕ ਕਰ ਰੱਖੀ ਸੀ?
ਕਿਵੇਂ? ਹਾਂਜੀ, ਡਰਿੰਕ ਕੀਤੀ ਵੀ ਸੀ ਜੀ ਉਹਨੇ।
ਤੇ ਹੁਣ ਕਿੱਥੇ ਆ ਬੰਦਾ ਉਹ?
ਕਿਹੜਾ ਜੀ? ਉਹ ਬੰਦੇ ਨੂੰ ਹੁਣ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਜੀ।
ਉਧਰ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਮੁਤਾਬਕ ਇਸ ਸੰਬੰਧੀ ਕੇਸ ਦਰਜ ਕੀਤਾ ਜਾ ਰਿਹਾ ਹੈ ਅਤੇ ਮਾਮਲੇ ਦੀ ਜਾਂਚ ਕਰਕੇ ਅਸਲੀਅਤ ਨੂੰ ਸਾਹਮਣੇ ਲਿਆਂਦਾ ਜਾਵੇਗਾ।
ਸਾਡੇ ਐਸਐਚਓ ਸਾਹਿਬ ਨੂੰ ਇੰਟੀਮੇਸ਼ਨ ਆਈ ਸੀ ਵੀ ਗੁਰਦੁਆਰਾ ਸਾਹਿਬ ਜੋ ਪ੍ਰੀਤਨਗਰ ਦੇ ਵਿੱਚ ਸਥਿਤ ਹਨ, ਕੋਈ ਵੀ ਜਿਹੜਾ ਅਗਿਆਤ ਵਿਅਕਤੀ ਹੈ ਇੱਥੇ ਜਿਹੜੀ ਹੈ ਗਲਤ ਕੰਡੀਸ਼ਨ ਦੇ ਵਿੱਚ ਅੰਦਰ ਐਂਟਰ ਹੋਇਆ ਤੇ ਪਬਲਿਕ ਨੇ ਉਹਨੂੰ ਜਿਹੜਾ ਸੀਗਾ ਉੱਥੇ ਰੋਕਿਆ ਤੇ ਉਹ ਲੱਗ ਰਿਹਾ ਸੀਗਾ ਵੀ ਜਿਵੇਂ ਕਿਸ ਤਰ੍ਹਾਂ ਦੀ ਕੋਈ ਨਸ਼ੀਲੀ ਵਸਤੂ ਦਾ ਉਹਨੇ ਸੇਵਨ ਕੀਤਾ ਹੋਇਆ। ਉਹਨੂੰ ਜਿਹੜਾ ਸੀਗਾ ਹੁਣ ਪੁਲਿਸ ਦੇ ਹਵਾਲੇ ਕੀਤਾ ਗਿਆ, ਉਹਦਾ ਮੈਡੀਕਲ ਵਗੈਰਾ ਕਰਾ ਰਹੇ ਆ ਤੇ ਫਰਦਰ ਅਸੀਂ ਮੌਕਾ ਵੇਖਣ ਵਾਸਤੇ ਜਾ ਰਹੇ ਹਾਂ। ਸੀਸੀਟੀਵੀ ਫੁਟੇਜ ਵਗੈਰਾ ਚੈੱਕ ਕਰਾਂਗੇ ਵੀ ਕੋਈ ਕਿਸ ਤਰ੍ਹਾਂ ਦੀ ਇਹਨੇ ਕੋਈ ਬੇਅਦਬੀ ਜਾਂ ਕੋਈ ਇਸ ਤਰ੍ਹਾਂ ਦੀ ਕੋਈ ਇਨਸੀਡੈਂਟ ਜਿਹੜਾ ਇਹਨੇ ਕੋਈ ਕੀਤਾ ਹੋਊਗਾ, ਉਹਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਉਹ ਅਸੀਂ ਕਰਾਂਗੇ।
ਸਰ, ਕਿੱਥੇ ਰਹਿਣ ਵਾਲਾ ਕੋਈ ਪਤਾ ਬੰਦਾ?
ਉਹ ਹਲੇ ਉਹਦੀ ਇੰਟਰੋਗੇਸ਼ਨ ਚੱਲ ਰਹੀ ਹੈ। ਪੁੱਛਗਿੱਛ ਦੇ ਵਿੱਚ ਜਿਸ ਤਰੀਕੇ ਦੀ ਵੀ ਉਹਦੀ ਗੱਲਬਾਤ ਸਾਹਮਣੇ ਆਏਗੀ, ਉਹ ਅਸੀਂ ਪ੍ਰੋਪਰ ਉਹਦਾ ਕਰਾਂਗੇ।
ਠੀਕ ਹੈ ਸਰ, thank you.
ਉੱਥੇ ਹੀ ਮਿਲੀ ਜਾਣਕਾਰੀ ਮੁਤਾਬਕ ਨੇਪਾਲ ਵਾਸੀ ਨੇ ਦੱਸਿਆ ਹੈ ਕਿ ਉਹ ਰੋਟੀ ਖਾਣ ਆਇਆ ਸੀ, ਜਿਸ ਲਈ ਉਸ ਨੇ ਇੱਕ ਵਿਅਕਤੀ ਤੋਂ ਰੋਟੀ ਮੰਗੀ ਤਾਂ ਉਸ ਨੇ ਉਸ ਨੂੰ ਸ਼ਰਾਬ ਪਿਲਾ ਦਿੱਤੀ ਅਤੇ ਦੂਰੋਂ ਹੀ ਨਿਸ਼ਾਨ ਸਾਹਿਬ ਵਿਖਾਉਂਦਿਆਂ ਕਿਹਾ ਕਿ ਉਸ ਨੂੰ ਉੱਥੋਂ ਰੋਟੀ ਮਿਲ ਜਾਵੇਗੀ। ਫਿਲਹਾਲ ਪੁਲਿਸ ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। Bureau report, Central Punjab TV.